ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਰਬੀਰ ਸਿੰਘ ਨੇ ਸਰਕਾਰੀ ਡੈਂਟਲ ਕਾਲਜ ਪਟਿਆਲਾ ਦੇ ਵਿੱਚ ਡੈਂਟਲ ਮੋਬਾਈਲ ਕਲੀਨਿਕ ਵੈਨ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਤਾਂ ਪੰਜਾਬ ਦੇ ਵਿੱਚ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਦੇ ਵੱਲੋਂ ਇੱਥੇ ਪੰਜਾਬ ਸਰਕਾਰ ਦੇ ਵੱਲੋਂ 67 ਲੱਖ ਰੁਪਏ ਦੇ ਨਾਲ ਤਿਆਰ ਕੀਤੀ ਗਈ ਇਸ ਆਧੁਨਿਕ ਡੈਂਟਲ ਮੋਬਾਈਲ ਕਲੀਨਿਕ ਵੈਨ ਨੂੰ ਸਰਕਾਰੀ ਡੈਂਟਲ ਕਾਲਜ ਪਟਿਆਲਾ ਤੋਂ ਹਰੀ ਝੰਡੀ ਵਿਖਾਈ ਗਈ ਹੈ ਤੇ ਇਹ ਵੈਨ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਜਾਵੇਗੀ ਸਕੂਲੀ ਬੱਚਿਆਂ ਤੇ ਆਮ ਨਾਗਰਿਕਾਂ ਤੱਕ ਪਹੁੰਚੇਗੀ ਤੇ ਇਸ ਵੈਨ ਨੂੰ ਬੇਹੱਦ ਆਧੁਨਿਕ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਸਾਰੇ ਹੀ ਉਪਕਰਣ ਵੀ ਮੌਜੂਦ ਨੇ ਇਹ ਜਿਹੜਾ ਤੁਹਾਡਾ ਹੈਗਾ ਨਾ ਇਹ ਮੋਬਾਈਲ ਡੈਂਟਰ ਟੈਂਟਰ ਕਲੀਨਿਕ ਹੈ ਜਿਹਦੇ ਵਿੱਚ ਦੋ ਡੈਂਟਰ ਚੇਅਰ ਫਿਕਸਡ ਹੈ एयर कंडीशनਰ ਔਰ ਇਹਦੇ ਵਿੱਚ ਆਟੋਪਲੇ ਜਨਰੇਟਰ ਪਾਵਰ ਬੈਕਅਪ ਸਾਰੀ ਪੇਸ਼ੈਂਟ ਦੀ ਟੋਟਲ ਐਗਜ਼ਾਮੀਨੇਸ਼ਨ ਜੇ ਕਿਸੇ ਨੂੰ ਕੋਈ ਐਮਰਜੈਂਸੀ ਟਰੀਟਮੈਂਟ ਹੈ ਸਾਰਾ ਫੁੱਲ ਐਗਜ਼ਾਮੀਨੇਸ਼ਨ ਕਰਦੇ ਇਹਦੇ ਨਾਲ ਜਿਵੇਂ ਬੱਚੇ ਆ ਗਿਆ ਉਹਨਾਂ ਦੀ ਟ੍ਰੇਨਿੰਗ ਵਾਸਤੇ ਮੈਡੀਕਲ ਕੰਡੀਸ਼ਨ ਹੈ ਤੇ ਕੋਈ ਸਲਮਸ ਦੇ ਵਿੱਚ ਸਟੱਡੀ ਕਰਨੀਆਂ ਕੋਈ ਸਕੂਲ ਦੇ ਬੱਚਿਆਂ ਸਟੱਡੀ ਕਰਨੀਆਂ ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦਾ ਦੇਖਣਾ ਹੈਗਾ ਕੋਈ ਮਤਲਬ ਕੀ ਕਾਮਨ ਕੰਡੀਸ਼ਨਸ ਹੈਗੀਆਂ ਜਿਹੜੇ ਬੱਚਿਆਂ ਦੇ ਵਿੱਚ ਹੈ ਚਾਹੇ ਉਹ ਸਲਮਸ ਦੇ ਵਿੱਚ ਸਕੂਲ ਦੇ ਬੱਚਿਆਂ ਦੇ ਵਿੱਚ ਆਮ ਲੋਕਾਂ ਦੇ ਵਿੱਚ ਪਿੰਡਾਂ 'ਚ ਸ਼ਹਿਰਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਡੈਂਟਲ ਜਿਹੜੇ ਪ੍ਰੋਬਲਮਸ ਆ ਕਾਮਨ ਹੈਗੀਆਂ ਤੇ ਉਹਨਾਂ ਦਾ ਕੀ ਟਰੀਟਮੈਂਟ ਆ ਕਿਉਂਕਿ ਡੈਂਟਲ ਕਾਲਜ ਨੇ ਸਟੱਡੀਜ਼ ਵੀ ਕਰ ਲੈਂਦੇ ਸਰ ਤੇ ਉਹਦੇ ਵਾਸਤੇ ਬਹੁਤ ਯੂਸਫੁਲ ਹੋਏਗੀ ਇਹ ਇਹਦੇ ਵਿੱਚ ਸਾਰੀ ਫੈਸਿਲਿਟੀ ਹੈ ਜੀ ਇਹ ਮਤਲਬ ਇਹ ਅਲੱਗ-ਅਲੱਗ ਸੌਂਸ ਵਿੱਚ ਜਾਏਗੀ ਸਕੂਲਾਂ ਚ ਜਾਏਗੀ ਔਰ ਪਿੰਡਾਂ ਚ ਜਾਏਗੀ ਤੇ ਜਾ ਕੇ ਉੱਥੇ ਲੋਕਾਂ ਦਾ ਚੈੱਕਅਪ ਕਰੇਗੀ ਫਿਰ ਆਪਣੀ ਰਿਪੋਰਟ ਦਿਆ ਕਰਨਗੇ ਕਿ ਸਾਨੂੰ ਅੱਗੇ ਹੋਰ ਕੀ ਕਰਨ ਦੀ ਲੋੜ ਹੈ ਦੋ ਡਾਕਟਰ ਚੇਅਰ ਫਿਕਸਡ ਆਈਆਂ ਤੀਜੀ ਮੋਬਾਈਲ ਵੀ ਹੈਗੀ ਹੈ ਤੇ ਇਸੇ ਜਿਹੜੀ ਮਤਲਬ ਉਹ ਤੁਸੀਂ ਅਸੈਂਬਲ ਕਰਕੇ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਜੇ ਵੱਡਾ ਕੈਂਪ ਹੋਵੇ ਕੋਈ ਸੌ 200 ਪੇਸ਼ੈਂਟਸ ਆ ਗਏ ਤੇ ਤਿੰਨ ਤਿੰਨ ਡਾਕਟਰ ਵੀ ਕੰਮ ਕਰ ਸਕਦੇ ਆ ਪੇਸ਼ੈਂਟਸ ਦੇ ਬੈਂਡ ਦਾ ਬੜੀ ਅੰਦਰ ਉਹ ਤੁਸੀਂ ਦੇਖੀਏ ਸਾਰੀ ਸਪੇਸ਼ੀਅਸ ਆ ਬਹੁਤ ਅੱਛੀ ਫੈਸਿਲਿਟੀ ਆ ਹੈ ਮੈਂ ਮੀਟ ਕਰਦਾ ਕਿ ਬੱਚਿਆਂ ਵਾਸਤੇ ਔਰ ਸਮਾਜ ਵਾਸਤੇ ਬਹੁਤ ਯੂਸਫੁਲ ਇੰਪੈਕਟ ਤੇ ਲਈ ਇਸ ਤਰ੍ਹਾਂ ਇਸ ਤੋਂ ਇਲਾਵਾ ਹੋਰ ਵੀ ਬੱਚੇ ਜੇ ਅਗਰ ਜੇ ਅਗਰ ਇਹ ਕਾਮਯਾਬ ਹੋ ਗਿਆ ਤੇ ਬਿਲਕੁਲ ਬਿਲਕੁਲ ਜੇ ਕਾਮਯਾਬ ਹੁੰਦੀ ਅਸੀਂ ਸਾਨੂੰ ਕਿਉਂਕਿ ਜੇ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਮਨਨ ਬਾਕੀ ਦੇ ਸ਼ਹਿਰ ਦੀਆਂ ਹੈਗੀਆਂ ਚਾਹੇ ਮੈਂ ਡਿਸਪੈਂਸਰੀਆਂ ਦੀ ਗੱਲ ਕਰਾਂ ਹੈਲਥ ਵੈਲਨੈਸ ਸੈਂਟਰ ਦੀ ਕਰਾਂ ਤੇ ਉਹ ਬਹੁਤ ਜ਼ਿਆਦਾ ਹੈਗੇ ਆਪਣੇ 3-4 ਦੇ ਕਰੀਬ ਜਿਹੜੇ ਮਨਨ ਹੈਲਥ ਵੈਲਨੈਸ ਸੈਂਟਰ ਤੇ ਉਹਦੇ ਚੋਂ ਜਿਹੜੇ ਹੈਗੇ ਅਸੀਂ 842 ਜਿਹੜੇ ਹੈਗੇ ਉਹ ਆਮ ਆਦਮੀ ਕਲੀਨਿਕ ਹੈ ਤੇ ਉਹ ਜਿਹਦੇ ਵਿੱਚ ਸਾਡੀ ਮਤਲਬ ਡੈਂਟੋਲੋਸਟਿਕ ਵੀ ਔਰ ਦਵਾਈਆਂ ਵੀ ਆ ਡੈਂਟਲ ਕਲੀਨਿਕਸ ਬਹੁਤ ਘੱਟ ਹੈ ਆਪਣੇ ਇਹਦੇ ਵਿੱਚ ਲੋਕਾਂ ਚ ਅਵੇਅਰਨੈਸ ਵੀ ਬਹੁਤ ਘੱਟ ਹੈ ਸੋ ਸਾਡੀ ਕੋਸ਼ਿਸ਼ ਹੈ ਵੀ ਲਗਾਤਾਰ ਵੀ ਲੋਕਾਂ ਨੇ ਵਿੱਚ ਅਵੇਅਰਨੈਸ ਵੀ ਵਧੇ ਉਹ ਇਹ ਵਾਲੀਆਂ ਜਿਹੜੀਆਂ ਡੈਂਟਲ ਹੈਲਥ ਜਿਹੜੀਆਂ ਮਤਲਬ ਪੁਰੇ ਵੈਂਸ ਵੀ ਔਰ ਜਿਹੜੇ ਕਲੀਨਿਕਸ ਵੀ ਆ ਇਹਨਾਂ ਦਾ ਨੰਬਰ ਵੀ ਵਧਾਵਾ ਤੇ ਸੀ ਕੁਛ ਇੱਕ ਮੈਂ ਆਲਰੇਡੀ ਇਹ ਵਧੀ ਪ੍ਰਪੋਜ਼ਲ ਲਾ ਗਿਆ ਅੰਦਰ ਕਰ ਸਕਦੇ ਸੀ ਕਿ ਉਹਨੂੰ ਜਿਹੜਾ ਪਰਚ ਇੱਕ ਆਮ ਆਦਮੀ ਕਲੀਨਿਕਸ ਦੇ ਵਿੱਚ ਪਰਸੈਂਟੇਜ ਦੇ ਵਿੱਚ ਨਾਲ ਡੈਂਟਲ ਕਲੀਨਿਕ ਵੀ ਹੋਣਾ ਚਾਹੀਦਾ ਉਹਦੇ ਨਾਲ ਜੌਬ ਅਪੋਰਚੁਨਿਟੀ ਵੀ ਵਧਣਗੀਆਂ ਪਰ ਲੋਕਾਂ ਨੂੰ ਜਿਹੜੀ ਮੱਚ ਦੀ ਡੇਟ ਜਿਹੜੀ ਹੈ ਡੈਂਟਲ ਕੇਅਰ ਸਰਵਿਸ ਹੈ ਉਹਨੂੰ ਡੈਂਟਲ ਹੈ ਜਿੰਦੇ ਵਿੱਚ ਤੁਸੀਂ ਦੇਖ ਦਿਓ ਕਿ ਅੱਜ ਕੱਲ੍ਹ ਉਹਨਰੇ ਕੈਂਸਰ ਹੈ ਗਿਆ ਓਰਲ ਕੈਂਸਰ ਬਹੁਤ ਕਾਮ ਆਉਂਦਾ ਉਹਨਾਂ ਦਾ ਟਰੀਟਮੈਂਟ ਤਾਂ ਹੀ ਹੋ ਸਕੇਗਾ ਜੇ ਆਪਾਂ ਅਰਲੀ ਡਿਟੈਕਸ਼ਨ ਕਰਾਂ ਤੇ ਉਹਨਾਂ ਦੀ ਪ੍ਰੋਫੈਸ਼ਨ ਵੀ ਤਾਂ ਹੀ ਹੋਏਗੀ ਜੇ ਆਪਾਂ ਇਦਾਂ ਦੇ ਮੁੱਲੇ ਸਰਵੇ ਕਰਕੇ ਮੈਨ ਨੂੰ ਯੂਜ਼ ਕਰਕੇ ਸਟੂਡੈਂਟਸ ਨੂੰ ਇਹਨਾਂ ਦੀ ਐਜੂਕੇਸ਼ਨ ਵੀ ਤਾਂ ਹੀ ਠੀਕ ਹੋਏਗੀ ਇਸੇ ਤਰ੍ਹਾਂ ਬਹੁਤ ਜਲਦੀ ਇਹਨਾਂ ਦੀ ਜਿਹੜੀ ਨਵੀਂ ਫੈਕਲਟੀ ਉਹਦੀ ਰਿਕਰੂਟਮੈਂਟ ਹੋ ਰਹੀ ਹੈ ਬਹੁਤ ਜਲਦੀ ਬਹੁਤ ਸਾਰੇ ਟੀਚਰਸ ਜਿਹੜੇ ਆ ਗਏ ਕਿੰਨੇ ਟੋਟਲ ਇਹਨਾਂ ਦਾ ਨੰਬਰ ਕਿੰਨੇ ਜਿਹੜੇ 39 39 ਜਿਹੜੇ ਟੀਚਰਸ ਆ ਗਏ ਆ ਕਾਫੀ ਦੇਰ ਤੋਂ ਸ਼ਾਰਟੇਜ ਸੀਗੀ ਸਾਨੂੰ 1 ਸਾਲ ਹੋ ਗਿਆ ਪ੍ਰੋਸੈਸ ਕਰਦਿਆਂ ਨੂੰ ਨੀਅਰਲੀ ਕੰਪਲੀਟ ਆ ਤੇ ਬਹੁਤ ਜਲਦੀ ਜਿਹੜੇ 39 ਟੀਚਰਸ ਵੀ ਜਿਹੜੇ ਗਰੰਟੀ ਟੀਚਰਸ ਹੋਣਗੇ ਜਰਾ